Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਘੱਗਾ ਵਿਖੇ, ਜਿੱਥੇ ਕਿ ਅੱਜ ਬੀਜੇਪੀ ਪਾਰਟੀ ਦੇ ਜੋ ਹਲਕਾ ਇੰਚਾਰਜ ਨੇ ਆਪਣਾ ਨਸੌਦ ਜੀ, ਉਹ ਵੀ ਸਪੈਸ਼ਲ ਤੌਰ ਤੇ ਇੱਥੇ ਘੱਗੇ ਪਹੁੰਚੇ ਹੋਏ ਨੇ ਆਪਣੀ ਪੂਰੀ ਸਮੁੱਚੀ ਟੀਮ ਦੇ ਨਾਲ। ਸੋ ਇੱਥੇ ਜੋ ਪ੍ਰਧਾਨ ਬਣਾਏ ਗਏ ਨੇ, ਮੰਡਲ ਪ੍ਰਧਾਨ ਪ੍ਰੇਮ ਕਾਂਸਲ ਜੀ, ਉਹਨਾਂ ਵੱਲੋਂ ਅੱਜ ਜੋ ਆਪਾਂ ਕਹਿ ਦਈਏ ਕੈਂਪ ਲਗਾਏ ਗਏ ਨੇ, ਜਿਵੇਂ ਅੱਖਾਂ ਦੇ ਕੈਂਪ ਹੋ ਗਏ ਜਾਂ ਆਧਾਰ ਕਾਰਡ ਨੂੰ ਲੈ ਕੇ ਕੋਈ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਜਾਂ ਸਕੀਮਾਂ ਨੇ, ਹੋਰ ਵੀ ਸਕੀਮਾਂ ਲੈ ਕੇ ਉਹ ਇੱਥੇ ਅੱਜ ਪਹੁੰਚੇ ਹੋਏ ਨੇ। ਸੋ ਆਪਾਂ ਤੁਹਾਨੂੰ ਸਾਰੀ ਜੋ ਲਾਈਵ ਤਸਵੀਰਾਂ ਨੇ ਇਹਨਾਂ ਦੀਆਂ ਦਿਖਾਵਾਂਗੇ। ਸੋ ਤੁਹਾਨੂੰ ਦਿਖਾਵਾਂਗੇ ਕਿ ਅੱਗੇ ਕਿਹੜੀਆਂ ਕਿਹੜੀਆਂ ਸਕੀਮਾਂ ਨੇ, ਜੋ ਮੈਂ ਕੈਮਰਾਮੈਨ ਨੂੰ ਜ਼ਰੂਰ ਕਹਾਂਗੀ ਇੱਕ ਵਾਰ ਜ਼ਰੂਰ ਦਿਖਾਉਣ ਕਿਹੜੀ ਕਿਹੜੀਆਂ ਸਕੀਮਾਂ ਨੇ, ਜੋ ਇਹ ਆਵਾਸ ਯੋਜਨਾ ਹੋ ਗਈ, ਜਿਵੇਂ ਆਧਾਰ ਕਾਰਡ ਤੋਂ ਕੋਈ ਵੀ ਸਮੱਸਿਆ ਹੈ ਉਹ ਲੈ ਕੇ ਆ ਰਹੇ ਨੇ, ਜੇ ਬਿਮਾਰੀਆਂ ਦਾ ਕੋਈ ਹੱਲ ਹੋਵੇ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਇੱਥੇ ਮਤਲਬ ਆਮ ਪਬਲਿਕ ਨੂੰ ਜੋ ਆ ਰਹੀ ਹੈ, ਉਹਦਾ ਅੱਜ ਸੋਲਿਊਸ਼ਨ ਕਰਨ ਲਈ ਇੱਥੇ ਅੱਜ ਜੋ ਆਪਣੇ ਹਲਕਾ ਇੰਚਾਰਜ ਨੇ ਜੋ ਇੱਥੇ ਪਹੁੰਚੇ ਹੋਏ ਨੇ। ਸੋ ਬੀਜੇਪੀ ਪਾਰਟੀ ਜਿੰਨੇ ਵੀ ਆਗੂ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਤੁਹਾਨੂੰ ਅਸੀਂ ਸਾਰੀਆਂ ਤਸਵੀਰਾਂ ਨੇ ਉਹ ਅਸੀਂ ਦਿਖਾਵਾਂਗੇ, ਤੁਹਾਡੇ ਨਾਲ ਸਾਂਝੀਆਂ ਕਰਾਂਗੇ ਇਸ ਟਾਈਮ। ਸੋ ਤੁਸੀਂ ਦੇਖ ਸਕਦੇ ਹੋ ਜੋ ਆਪਣੇ ਬੀਜੇਪੀ ਦੇ ਜਿੰਨੇ ਵੀ ਆਪਾਂ ਕਹਿ ਦਈਏ ਲੀਡਰਸ਼ਿਪ ਹੈ, ਜੋ ਆਗੂ ਨੇ ਇੱਥੇ ਜੋ ਆਯੁਸ਼ਮਾਨ ਕਾਰਡ ਜੋ ਬਣਾ ਰਿਹਾ, ਜਿੱਥੇ ਆਮ ਪਬਲਿਕ ਨੂੰ ਕਹਿ ਦਈਏ ਗਰੀਬਾਂ ਜੋ ਇੰਨੀ ਮੈਡੀਕਲ ਮਤਲਬ ਜੋ ਫੈਸਿਲਿਟੀ ਲੈਣ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ, ਉਹਨਾਂ ਲਈ ਇਹ ਸਹੂਲਤਾਂ ਜੋ ਇੱਥੇ ਆਪਾਂ ਕਹਿ ਦਈਏ 5 ਲੱਖ ਦੀ ਜੋ ਸਹੂਲਤ ਹੈ ਉਹ ਲੈ ਕੇ ਆਏ ਨੇ। ਸੋ ਸਾਰੇ ਪਬਲਿਕ ਨੂੰ ਆਪਾਂ ਕਹਿ ਦਈਏ ਲੋਕਾਂ ਨੂੰ ਇਹਦੇ ਨਾਲ ਬਹੁਤ ਜ਼ਿਆਦਾ ਜੋ ਫਾਇਦਾ ਮਿਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ। ਇਸ ਸਕੀਮ ਤਹਿਤ ਅਸੀਂ ਸ਼ੁਤਰਾਣਾ ਹਲਕੇ ਦੇ ਵਿੱਚ ਕੱਲ੍ਹ ਅਸੀਂ ਆਪਣੇ ਸਾਰੇ ਜਿੰਨੇ ਵੀ ਅਸੀਂ ਕੈਂਪ ਲਗਾ ਰਹੇ ਹਾਂ, ਉਹਨਾਂ ਦਾ ਆਗਾਜ਼ ਕੀਤਾ। ਅੱਜ ਅਸੀਂ ਘੱਗਾ ਮੰਡਲ ਦੇ ਵਿੱਚ ਸਾਡੇ ਇੱਥੋਂ ਦੇ ਜਿਹੜੇ ਸਰਕਲ ਪ੍ਰਧਾਨ ਨੇ ਪ੍ਰੇਮ ਚੰਦ ਕਾਂਸਲ ਜੀ, ਉਹਨਾਂ ਦੇ ਰਹਿਨੁਮਾਈ 'ਚ ਸਾਡੇ ਸਰਦਾਰ ਜਰਨੈਲ ਸਿੰਘ ਜੀ ਨੇ, ਇਹ ਸਾਡੇ ਬਹੁਤ ਹੀ ਪੁਰਾਣੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਮੇਰੇ ਨਾਲ ਇੱਧਰ ਕੁਲਦੀਪ ਸ਼ਰਮਾ ਜੀ ਨੇ, ਇਹ IT cell ਦੇ ਸਾਡੇ ਪ੍ਰਧਾਨ ਨੇ, ਇੱਧਰ ਸਾਡੇ ਮੰਨਾ ਜੀ ਪ੍ਰਧਾਨ ਜੀ ਬੈਠੇ ਨੇ, ਇਹ ਵੀ ਸਾਡੇ ਭਾਰਤੀ ਜਨਤਾ ਪਾਰਟੀ ਦੇ, ਸਾਰੀ ਭਾਰਤੀ ਜਨਤਾ ਪਾਰਟੀ ਸ਼ੁਤਰਾਣੇ ਹਲਕੇ ਦੀ ਟੀਮ, ਮੰਡਲ ਜਿਹੜਾ ਸਰਕਲ ਹੈ ਸਾਡਾ ਘੱਗਾ ਸਰਕਲ ਦੇ ਵਿੱਚ ਅੱਜ ਘੱਗੇ ਪਿੰਡ ਸ਼ਹਿਰ ਦੇ ਵਿੱਚ ਹੀ ਅਸੀਂ ਇਹ ਕੈਂਪ ਲਗਾਇਆ। ਜਿੰਨੀਆਂ ਵੀ ਭਾਰਤੀ ਜਨਤਾ ਪਾਰਟੀ ਦੀਆਂ ਸਕੀਮਾਂ ਨੇ ਸੈਂਟਰ ਦੀਆਂ, ਗਰੀਬਾਂ ਤੱਕਰ ਅਸੀਂ ਘਰ ਘਰ ਉਹ ਪਹੁੰਚਾਉਣੀਆਂ ਨੇ। ਅਸੀਂ ਲੋਕਾਂ ਨੂੰ ਸਾਰੇ ਘਰ ਘਰ ਜਾ ਕੇ ਮੈਸੇਜ ਦਿੱਤਾ, ਸਾਰੇ ਲੋਕਾਂ ਨੂੰ ਅਸੀਂ ਬੁਲਾਇਆ। ਇੱਥੇ ਬੁਲਾ ਕੇ ਅਸੀਂ ਸਾਰੀਆਂ ਸਕੀਮਾਂ ਬਾਰੇ ਦੱਸਣਾ ਇਹਨਾਂ ਨੂੰ, ਜਿਹੜੀਆਂ ਸੈਂਟਰ ਤੋਂ ਸਕੀਮਾਂ ਮਿਲ ਰਹੀਆਂ ਨੇ, ਔਰ ਉਸ ਸਕੀਮਾਂ ਦਾ ਇਹਨਾਂ ਨੂੰ ਲਾਭ ਦਿਵਾਉਣ ਦੇ ਵਾਸਤੇ ਅਸੀਂ ਇੱਕ ਇੱਕ ਇਹਨਾਂ ਦਾ ਫਾਰਮ ਭਰਾਉਣਾ, ਜਿੱਥੇ ਕੋਈ ਕਾਰਡ ਬਣਦਾ, ਜਿਸ ਤਰ੍ਹਾਂ 5 ਲੱਖ ਦੀ ਸਕੀਮ ਹੈ, ਜਿਹੜੀ ਬੀਮੇ ਦੀ ਯੋਜਨਾ ਹੈ, ਜੋ ਤੁਹਾਨੂੰ ਮੈਡੀਕਲ ਸਹੂਲਤ ਹੈ, ਉਹ ਸੈਂਟਰ ਗੌਰਮੈਂਟ ਦੇ ਰਹੀ ਹੈ। ਉਹ 5 ਲੱਖ ਦੇ ਕਾਰਡ ਅਸੀਂ ਇੱਥੇ ਮੌਕੇ 'ਤੇ ਬਣਵਾ ਕੇ ਦੇ ਰਹੇ ਹਾਂ। 2.5 ਲੱਖ ਰੁਪਏ ਗੌਰਮੈਂਟ ਜਿਹੜੀ ਸੈਂਟਰ ਗੌਰਮੈਂਟ ਦੀ ਹੈ, ਕੱਚੇ ਬਾਲਿਆਂ ਵਾਲੀ ਮਕਾਨਾਂ ਦੀ ਸਕੀਮ ਹੈ, ਉਸ ਦੇ ਵੀ ਅਸੀਂ ਫਾਰਮ ਭਰਵਾ ਰਹੇ ਹਾਂ। ਕਿਸਾਨਾਂ ਦੇ ਜਿਨ੍ਹਾਂ ਨੂੰ 2000 ਰੁਪਏ 3 ਮਹੀਨਿਆਂ ਤੋਂ ਜਿਹੜੀ ਮਿਲਦੀ ਹੈ ਸਕੀਮ, 6000 ਰੁਪਏ ਸਾਲ ਦਾ ਮਿਲਦਾ, ਉਹ ਜਿਹੜੇ ਲੋਕਾਂ ਦੇ, ਕਿਸਾਨਾਂ ਦੇ ਸਹੀ ਨਹੀਂ ਹੈ, ਕਿਸੇ ਤਰ੍ਹਾਂ ਨਹੀਂ ਆ ਰਹੇ, ਕੋਈ ਰੁਕਾਵਟ ਹੈ, ਉਹ ਵੀ ਅਸੀਂ ਉਹਨਾਂ ਦੀ ਰੁਕਾਵਟਾਂ ਜਿੱਥੇ ਵੀ ਉੱਥੇ ਕੋਈ ਪ੍ਰੋਬਲਮ ਹੈ, ਉਹ ਅਸੀਂ ਸੋਲਵ ਕਰਾ ਰਹੇ ਹਾਂ। ਜਿਨ੍ਹਾਂ ਦੇ ਨਵੇਂ ਭਰਨ ਵਾਲੇ ਨਵੇਂ ਭਰਾ ਰਹੇ ਹਾਂ। ਜਿੰਨੀਆਂ ਵੀ ਭਾਰਤੀ ਜਨਤਾ ਪਾਰਟੀ ਦੀਆਂ ਸਕੀਮਾਂ ਨੇ, ਅਸੀਂ ਸਾਰੀਆਂ ਉਹ ਹਰੇਕ ਹਲਕੇ ਦੇ ਵਿੱਚ, ਸਾਰੇ ਹਲਕੇ ਦੇ ਵਿੱਚ ਅਸੀਂ ਪਿੰਡ ਪਿੰਡ ਜਾਣਾ। ਅੱਜ ਅਸੀਂ ਘੱਗੇ ਦੇ ਵਿੱਚ ਆਏ ਹਾਂ। ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਸਾਡੇ ਕੈਂਪ ਜਿੱਥੇ ਵੀ ਲੱਗ ਰਹੇ ਨੇ, ਅਸੀਂ ਇੱਕ ਦਿਨ ਪਹਿਲਾਂ ਤੁਹਾਨੂੰ ਦੱਸਦੇ ਹਾਂ, ਸਾਡੇ ਕੈਂਪਾਂ 'ਚ ਆਓ। ਭਾਰਤੀ ਜਨਤਾ ਪਾਰਟੀ ਦੀ ਜਿੰਨੀਆਂ ਵੀ ਸਹੂਲਤਾਂ ਨੇ, ਜਿੰਨੀਆਂ ਸੈਂਟਰ ਗੌਰਮੈਂਟਾਂ ਦੇ ਰਹੀ ਹੈ ਸਹੂਲਤਾਂ, ਉਹਨਾਂ ਦਾ
ਲਗਾ ਰਹੇ ਹਾਂ, ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਕਿਸੇ ਵੀ ਸਟੇਟ ਦੇ ਨਾਲ, ਚਾਹੇ ਉਹਨਾਂ ਦੀ ਉੱਥੇ ਸਰਕਾਰ ਹੈ ਜਾਂ ਨਹੀਂ, ਕੋਈ ਵਿਤਕਰਾ ਨਹੀਂ ਕੀਤਾ ਕਿ ਹਰ ਇੱਕ ਸਟੇਟ ਦੇ ਵਿੱਚ ਉਹ ਜਿਹੜੀਆਂ ਸੁਵਿਧਾਵਾਂ ਨੇ ਉਹ ਦੇ ਰਹੇ ਨੇ। ਅਸੀਂ ਜਿਹੜਾ ਸਾਡਾ ਜ਼ਿਲ੍ਹਾ ਪਟਿਆਲਾ ਦੱਖਣੀ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ੍ਰੀ ਹਰਮੇਸ਼ ਗੋਇਲ ਡਕਾਲਾ ਜੀ ਦੀ ਅਗਵਾਈ ਦੇ ਵਿੱਚ ਪਹਿਲਾਂ ਅਸੀਂ ਸਮਾਣਾ ਹਲਕਾ ਜਿਹੜਾ ਉਹ ਸਟਾਰਟ ਕੀਤਾ ਹੋਇਆ। ਅਸੀਂ ਡੇਢ ਮਹੀਨੇ ਤੋਂ ਉੱਥੇ ਕੈਂਪ ਲਗਾ ਰਹੇ ਹਾਂ ਅਤੇ ਕੱਲ੍ਹ ਤੋਂ ਅਸੀਂ ਇਸ ਹਲਕੇ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਹੈ। ਤੁਸੀਂ ਦੇਖੋਗੇ ਕਿ ਜਿਹੜਾ ਮੇਰਾ ਤਜਰਬਾ ਸਮਾਣੇ 'ਚ ਅਸੀਂ ਕੀਤਾ ਹੈ, ਅਸੀਂ ਸਮਾਣੇ ਦੇ ਵਿੱਚ ਇੱਕ ਬਜ਼ੁਰਗ ਦਾ ਕਾਰਡ ਬਣਾਇਆ, ਕਿਉਂਕਿ ਉਹਦਾ ਕਾਰਡ ਬਣਿਆ ਨਹੀਂ ਹੋਇਆ ਸੀ ਆਯੁਸ਼ਮਾਨ ਦਾ। ਇੱਕ ਹਫ਼ਤੇ ਦੇ ਬਾਅਦ ਉਹਨੂੰ ਅਟੈਕ ਆਇਆ ਅਤੇ ਉਹਦਾ 4.5 ਲੱਖ ਰੁਪਏ ਦਾ ਜਿਹੜਾ ਇਲਾਜ ਹੈ ਉਹ ਪਾਰਕ ਹੋਸਪਿਟਲ ਦੇ ਵਿੱਚ ਫ੍ਰੀ ਹੋਇਆ। ਜੇ ਅਸੀਂ ਉੱਥੇ ਕੈਂਪ ਨਾ ਲਗਾਉਂਦੇ ਤਾਂ ਉਹਨੂੰ ਐਟ ਏ ਟਾਈਮ ਜਿਹੜੀ ਇੰਨੀ ਅਮਾਊਂਟ ਹੈ ਉਹ ਜਮ੍ਹਾਂ ਕਰਵਾਉਣੀ ਪੈਂਦੀ। ਅਸੀਂ ਪਿੰਡਾਂ 'ਚ ਜਾ ਕੇ ਦੇਖ ਰਹੇ ਹਾਂ ਕਿ ਪਿੰਡਾਂ 'ਚ ਲੋਕਾਂ ਦੇ ਕੰਮ ਨਹੀਂ ਹੋਏ। ਸੋ ਬਹੁਤ ਲੋਕ ਸਹੂਲਤਾਂ ਤੋਂ ਵਾਂਝੇ ਨੇ। ਕਾਰਡ ਉਹਨਾਂ ਦਾ ਬਣਿਆ ਹੋਇਆ ਸੀ, ਪਰ ਉਹਨਾਂ ਕੋਲ ਅਵੇਅਰਨੈਸ ਨਹੀਂ ਸੀ ਕਿ ਸਾਡਾ ਬਣਿਆ ਹੋਇਆ, ਕਿ ਅਸੀਂ ਉਹਨੂੰ ਪ੍ਰਿੰਟ ਆਊਟ ਕਰਾ ਕੇ ਦਿੱਤਾ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਕੇਂਦਰ ਸਰਕਾਰ ਦੀਆਂ ਜਿਹੜੀਆਂ ਨਰਿੰਦਰ ਮੋਦੀ ਜੀ ਦੀਆਂ ਸਕੀਮਾਂ ਨੇ ਉਹ ਘਰ ਘਰ ਤੱਕ ਪਹੁੰਚਾਈਏ, ਇੱਕ ਵੀ ਬੰਦਾ ਉਹਨਾਂ ਸਹੂਲਤਾਂ ਤੋਂ ਵਾਂਝਾ ਨਾ ਰਹੇ, ਕਿਉਂਕਿ ਪ੍ਰਧਾਨ ਮੰਤਰੀ ਜੀ ਦੀ ਸੋਚ ਹੈ ਕਿ ਲਾਈਨ ਦੇ ਵਿੱਚ ਖੜ੍ਹੇ ਹੋਏ ਹਰ ਇੱਕ ਵਿਅਕਤੀ ਦੇ ਤੱਕ ਅਸੀਂ ਪਹੁੰਚ ਕਰਨੀ ਹੈ। ਸੋ ਅਸੀਂ ਬਿਨਾਂ ਕਿਸੇ ਭੇਦਭਾਵ ਦੇ, ਚਾਹੇ ਕੋਈ ਕਿਸੇ ਵੀ ਪਾਰਟੀ ਦਾ ਉਹ ਹੈ, ਕਿਉਂਕਿ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਸਰਕਾਰ ਦੀਆਂ ਸਹੂਲਤਾਂ ਦਾ ਹੱਕ ਹੈ। ਅਸੀਂ ਹਰ ਇੱਕ ਨਾਗਰਿਕ ਨੂੰ ਇਹ ਸਹੂਲਤਾਂ ਦੇਵਾਂਗੇ। ਆਯੁਸ਼ਮਾਨ ਯੋਜਨਾ ਅਤੇ ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ 31 ਜੁਲਾਈ ਤੱਕ ਦੁਬਾਰਾ ਤੋਂ ਫਿਰ ਪੋਰਟਲ ਖੋਲ੍ਹਿਆ ਹੋਇਆ, ਅਸੀਂ ਉਹ ਸਹੂਲਤ ਹੈ ਜਿਹੜੀ ਉਹ ਵੱਧ ਤੋਂ ਵੱਧ ਲੋਕਾਂ ਨੂੰ ਦੇ ਰਹੇ ਹਾਂ। ਇਸ ਤੋਂ ਬਿਨਾਂ ਵਿਸ਼ਵਕਰਮਾ ਯੋਜਨਾ ਹੈ, ਈ ਸ਼ਰਮ ਕਾਰਡ ਨੇ ਉਹਨਾਂ ਦੀ ਯੋਜਨਾ ਹੈ ਅਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ ਨੇ ਜਿਹੜੀਆਂ ਉਹ ਅਸੀਂ ਲੋਕਾਂ ਤੱਕ ਘਰ ਘਰ ਤੱਕ ਪਹੁੰਚਾਵਾਂਗੇ ਅਤੇ ਉਸ ਦੇ ਬਲਬੂਤੇ 'ਤੇ ਹੀ ਅਸੀਂ ਆਪਣੀ 2027 ਦੀ ਜਿਹੜੀ ਇਲੈਕਸ਼ਨ ਹੈ ਉਹ ਲੜਾਂਗੇ।
ਤੁਸੀਂ ਦੇਖ ਹੀ ਰਹੇ ਹੋ, ਘੱਟੋ ਘੱਟ 100 ਤਾਂ ਸਾਡੇ ਪਹੁੰਚੇ ਹੋਏ ਨੇ ਲੋਕ ਜੀ। ਸ਼ਾਮ ਦੇ 5 ਵਜੇ ਤੱਕ ਇਹ ਕੈਂਪ ਚੱਲੇਗਾ। ਜੇ ਜ਼ਿਆਦਾ ਟਾਈਮ ਵੀ ਬੰਦੇ ਆਉਂਦੇ ਨੇ ਤਾਂ ਅਸੀਂ 7 ਵਜੇ ਤੱਕ ਵੀ ਚਲਾਵਾਂਗੇ। ਸਾਨੂੰ ਕੋਈ ਟਾਈਮ ਦੀ ਉਹ ਨਹੀਂ ਹੈ ਜੀ। ਕਿਉਂ ਜੀ, ਅਸੀਂ ਤਾਂ ਲੋਕਾਂ ਦੇ ਵੱਧ ਤੋਂ ਵੱਧ ਫਾਇਦਾ ਕਰਨਾ ਅਤੇ ਸੇਵਾ ਕਰਨੀ ਹੈ। ਅਸੀਂ ਤਾਂ ਸਾਨੂੰ ਹਲਕਾ ਇੰਚਾਰਜ ਜੀ ਨੇ ਜਿਹੜੀ ਮੈਨੂੰ ਸੇਵਾ ਦਿੱਤੀ ਅੱਜ, ਮੈਂ ਮਾਣ ਕਰਦਾ ਇਸ ਚੀਜ਼ ਦਾ ਅਤੇ ਅਸੀਂ ਤਨ ਮਨ ਨਾਲ ਲੋਕਾਂ ਦੀ ਸੇਵਾ ਵੀ ਕਰਾਂਗੇ। ਕੋਈ ਕਿਸੇ ਤੋਂ 1 ਰੁਪਇਆ ਨਹੀਂ ਲਵਾਂਗੇ, ਚਾਹ ਵੀ ਪਿਲਾਵਾਂਗੇ, ਜੋ ਹੋਰ ਸਹੂਲਤ ਦੀ ਲੋੜ ਆ ਉਹ ਵੀ ਕਰਾਂਗੇ। ਅਸੀਂ ਵੱਧ ਤੋਂ ਵੱਧ ਅਸੀਂ ਲੋਕਾਂ, ਜਿਵੇਂ ਅੱਖਾਂ ਦੇ ਆਪਰੇਸ਼ਨ ਵੀ ਨੇ, ਕਈ ਗਰੀਬਾਂ ਦੇ ਅੱਖਾਂ ਦੇ ਵੀ ਲੈਂਜ ਵਗੈਰਾ ਪਾਉਣੇ ਹੁੰਦੇ ਨੇ, ਉਹਨਾਂ ਲਈ ਨਹੀਂ ਪੈਸੇ ਹੁੰਦੇ, ਉਹ ਵੀ ਅਸੀਂ ਆਪਦੇ ਪੱਲੋਂ ਲਵਾ ਕੇ ਦੇਵਾਂਗੇ। ਸਾਨੂੰ ਦੱਸੋ, ਅਸੀਂ ਅੱਖਾਂ ਦੇ ਆਪਰੇਸ਼ਨ ਵੀ ਕਰਵਾ ਕੇ ਦੇਵਾਂਗੇ। ਠੀਕ ਹੈ ਕਿ ਨਹੀਂ? ਹਾਂ ਜੀ, ਹਾਂ ਜੀ। ਜਿੰਨੇ ਵੀ ਆਯੁਸ਼ਮਾਨ ਕਾਰਡ ਬਣ ਜਾਂਦੇ, ਉਹਦੇ ਨਾਲ 5 ਲੱਖ ਰੁਪਏ ਦੇ ਬੱਚੇ ਫਾਇਦਾ ਹੁੰਦਾ। ਗਰੀਬ ਬੰਦੇ ਲਈ ਤਾਂ 10,000 ਵੀ ਨਹੀਂ ਹੁੰਦਾ ਜੀ। ਇਹਦੇ ਨਾਲ ਗਰੀਬ ਦਾ ਕਿੰਨਾ ਫਾਇਦਾ ਹੋ ਜਾਂਦਾ ਹੈ। ਠੀਕ ਹੈ ਕਿ ਨਹੀਂ ਜੀ? ਇਹ ਚੀਜ਼ਾਂ ਦਾ ਅਸੀਂ ਜੋ ਵੀ ਸਾਡੇ ਮੋਦੀ ਸਰਕਾਰ ਜੀ ਨੇ ਜੋ ਵੀ ਚਲਾਈਆਂ ਨੇ, ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੇ ਗਰੀਬ ਦਾ ਬਾਅਦ 'ਚ ਗਰੀਬੀ ਤਾਂ ਹੀ ਉੱਠੂਗੀ ਜੇ ਆਪਾਂ ਗਰੀਬ ਦਾ ਸਾਥ ਦੇਵਾਂਗੇ।
ਆਮ ਜਨਤਾ ਨੂੰ ਆਮ ਪਬਲਿਕ ਨੂੰ ਪੂਰੀ ਫੈਸਿਲਿਟੀ ਦੇ ਰਹੇ ਹੋ?
ਪੂਰੀ ਫੈਸਿਲਿਟੀ ਦੇਵਾਂਗੇ ਜੀ, ਕੋਈ ਕਿਸੇ ਕਮੀ ਨਹੀਂ। ਜੇ ਕਿਸੇ ਗਰੀਬ ਦੇ ਅੱਖਾਂ ਦੇ ਆਪਰੇਸ਼ਨ ਵੀ ਹੋਣ ਵਾਲੇ ਨੇ, ਉਹ ਵੀ ਫ੍ਰੀ ਕਰਵਾ ਕੇ ਦੇਵਾਂਗੇ, ਜੋ ਕਿ ਇਸ ਸਕੀਮ 'ਚ ਨਹੀਂ, ਪਰ ਅਸੀਂ ਕਰਵਾ ਕੇ ਦੇਵਾਂਗੇ। ਅਸੀਂ ਕਹਿੰਦੇ ਤੁਸੀਂ ਸਾਡੇ ਨਾਲ ਜੁੜੋ, ਸਾਡੇ ਲਵੇ ਆਓ ਦਿਨ ਰਾਤ, ਤੁਹਾਡਾ ਹਰ ਕਦਮ ਸਾਡੇ ਮੱਥੇ ਸਿਰ ਮੱਥੇ ਹੈ। ਠੀਕ ਨਹੀਂ? ਜਿੰਨੀਆਂ ਵੀ ਸਕੀਮਾਂ ਨੇ, ਅੱਜ ਨਹੀਂ ਪੂਰੀਆਂ ਹੋਣਗੀਆਂ, ਕੱਲ੍ਹ ਨੂੰ ਫੇਰ ਕੈਂਪ ਲੱਗੇ ਹਫ਼ਤੇ ਬਾਅਦ, ਉਹ 'ਚ ਕਰਵਾ ਕੇ ਦੇਵਾਂਗੇ ਤੁਹਾਡੇ। ਅਸੀਂ ਤਾਂ ਇੰਚਾਰਜ ਸਾਹਿਬ ਦਾ ਸਾਡੇ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਆਪਣੇ ਪਿੰਡ ਦੇ ਵਿੱਚ ਉਪਰਾਲੇ ਕੋਈ ਨਾ ਕੋਈ ਉਪਰਾਲੇ ਤੁਸੀਂ ਕਰਦੇ ਰਹੋਗੇ?
ਹਾਂ ਜੀ, ਹਾਂ ਜੀ, ਅਸੀਂ ਪਹਿਲਾਂ ਵੀ ਕਰਦੇ ਆ ਰਹੇ ਜੀ। ਮੈਂ ਤਾਂ ਦੇਖੋ ਸਮਾਜ ਸੇਵਾ ਦੇ ਵਿੱਚ ਜੁੜਿਆ ਹੋਇਆ ਸ਼ੁਰੂ ਤੋਂ ਹੀ। ਮੈਂ ਤਾਂ ਨਾਨਾ ਕਰਦੇ 15 ਸਾਲ ਤੋਂ ਲਗਾਤਾਰ ਕੋਈ ਅੱਖਾਂ ਦੇ ਕੈਂਪ ਲਾਤੇ, ਬਲੱਡ ਕੈਂਪ ਲਾਤੇ, ਕਿਸੇ ਨੂੰ ਕੋਈ ਗਰੀਬ ਨੂੰ ਦਵਾਈ ਦਵਾਤੀ।
ਸਾਡੇ ਹਲਕੇ ਦੇ ਇੰਚਾਰਜ ਨਰਾਇਣ ਸਿੰਘ ਨਰਸੋਲ ਜੀ, ਸਾਡੇ ਸਰਕਲ ਪ੍ਰਧਾਨ ਪ੍ਰੇਮ ਚੰਦ ਜੀ, ਸਾਡੇ IT cell ਦੇ ਕੁਲਦੀਪ ਸ਼ਰਮਾ ਜੀ, ਇੱਧਰ ਲਾਡੀ ਜੀ, ਜੋ ਵੀ ਇੰਚਾਰਜ ਸਾਹਿਬ ਨੇ ਹਲਕੇ ਦੇ ਵਾਸਤੇ ਸਰਕਲ ਪ੍ਰਧਾਨਾਂ ਨੂੰ ਸੇਵਾ ਲਾਈ ਹੈ, ਦਿਨ ਰਾਤ ਇਹਨਾਂ ਨੇ ਵੀ ਇੱਕ ਕੀਤੀ ਹੋਈ ਹੈ। ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨ ਨੇ, ਅਹੁਦੇਦਾਰ ਨੇ, ਸਾਰਿਆਂ ਨੇ ਜਨਤਾ ਦੀ ਸੇਵਾ ਲਈ ਉਹ ਜਿਸ ਤਰ੍ਹਾਂ ਕਿ ਸਰਕਾਰ ਨਰਿੰਦਰ ਮੋਦੀ ਜੀ ਦਾ ਇੱਕੋ ਹੀ ਸੰਕਲਪ ਹੈ ਕਿ ਜਿਸ ਦੇਸ਼ ਦਾ ਨਾਗਰਿਕ ਸਿਹਤਮੰਦ ਹੋਊਗਾ, ਖੁਸ਼ਹਾਲ ਹੋਊਗਾ, ਤਾਂ ਉਹੀ ਦੇਸ਼ ਤਰੱਕੀ ਕਰ ਸਕਦਾ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦਾ ਮੁੱਖ ਮਕਸਦ ਪਹਿਲਾਂ ਤੰਦਰੁਸਤੀ ਅਤੇ ਜਿਹੜੀਆਂ ਸਕੀਮਾਂ ਨੇ, ਜਿਹੜਾ ਆਯੁਸ਼ਮਾਨ ਕਾਰਡ ਹੈ, ਹਰੇਕ ਸਾਡੇ ਦੇਸ਼ ਦੀ ਤਰਾਸਦੀ ਇਹ ਹੈ ਕਿ ਹਰੇਕ ਬੰਦੇ ਨੂੰ ਇਲਾਜ ਕਰਾਉਣਾ ਬਹੁਤ ਔਖਾ ਹੋਇਆ ਹੈ ਮਹਿੰਗਾਈ ਦੇ ਅਨੁਸਾਰ। ਸੋ ਸਹੂਲਤਾਂ ਦੇ ਕੇ ਜ਼ਿਆਦਾਤਰ ਸਾਡੇ ਲੋਕਾਂ ਨੂੰ, ਜਨਤਾ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀ, ਪਰ ਜਦੋਂ ਅਸੀਂ ਉੱਪਰ ਜਾ ਕੇ ਗੱਲ ਕੀਤੀ, ਅਸੀਂ ਸੀ, ਸਾਡੇ ਇੰਚਾਰਜ ਸਾਹਿਬ ਸੀਗੇ, ਵੀ ਸਾਡੇ ਲੋਕਾਂ ਨੂੰ ਹੇਠਾਂ ਇਹਨਾਂ ਚੀਜ਼ਾਂ ਦਾ ਗੁੰਮਰਾਹ ਕੀਤਾ ਜਾਂਦਾ ਹੈ ਕਿ ਜਿਹੜੀ ਸਰਕਾਰ, ਮੌਜੂਦਾ ਸਰਕਾਰ ਹੈ, ਕਿ ਸਕੀਮਾਂ ਉਹ ਦੇ ਰਹੀ ਹੈ, ਸਹੂਲਤਾਂ ਦੇ ਰਹੀ ਹੈ। ਸਕੀਮਾਂ ਸਾਡੇ ਸੈਂਟਰ ਦੀਆਂ ਨੇ, ਪਰ ਨਾਮ ਉਹ ਆਪਣਾ ਵਰਤ ਕੇ ਅਤੇ ਲੋਕਾਂ ਨੂੰ ਗੁੰਮਰਾਹ ਕਰਦੀ ਹੈ। ਤਾਂ ਫਿਰ ਸਰਕਾਰ ਨੇ ਉੱਪਰੋਂ ਹੁਕਮ ਕੀਤਾ ਕਿ ਸਾਰੇ ਆਲ ਇੰਡੀਆ ਦੇ ਵਿੱਚ ਵੀ, ਪੰਜਾਬ ਦੇ ਵਿੱਚ ਘਰ ਘਰ ਜਾ ਕੇ ਇਹ ਸਹੂਲਤਾਂ ਸਕੀਮਾਂ ਦੱਸੀਆਂ ਜਾਣ, ਲੋਕਾਂ ਨੂੰ ਸਹੂਲਤਾਂ ਦਾ ਲਾਭ ਦਿੱਤਾ ਜਾਵੇ। ਜੇ ਲੋਕ ਸੰਤੁਸ਼ਟ ਹੋਣਗੇ ਤਾਂ ਹੀ ਭਾਰਤੀ ਜਨਤਾ ਪਾਰਟੀ ਦੀ 2027 ਦੀ ਸਰਕਾਰ ਹੈ ਜਿਹੜੀ ਉਹ ਬਣਾਉਣਗੇ। ਅਗਰ ਲੋਕਾਂ
ਹਾਂਜੀ, ਕੀ ਨਾਮ ਪ੍ਰਧਾਨ ਜੀ?
ਮੰਨਾ ਰਾਮ ਜੀ।
ਠੀਕ ਹੈ ਜੀ, ਬੀਜੇਪੀ ਪਾਰਟੀ ਵੱਲੋਂ ਕੈਂਪ ਲਗਾਇਆ, ਆਪਣੇ ਹਲਕਾ ਇੰਚਾਰਜ ਵੀ ਆਏ ਹੋਏ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਜੀ, ਜਿੰਨੀ ਗਰੀਬ ਜਨਤਾ ਮੋਦੀ ਦੀਆਂ ਸਕੀਮ ਨਾਲ ਜੁੜੂ, ਸਾਨੂੰ ਤਾਂ ਉਹਦੇ ਨਾਲ ਫਾਇਦਾ। ਸਾਡੇ ਨਾਲੋਂ ਹਰਿਆਣਾ ਸਟੇਟ ਦੇਖ ਲਓ ਜੀ, ਹਰ ਸਹੂਲਤ ਉੱਥੇ ਮਿਲ ਰਹੀ ਹੈ ਜੀ। ਜਿੰਨੇ ਅਸੀਂ ਲੋਕ ਬੀਜੇਪੀ ਨਾਲ ਜੁੜ ਜਾਂਗੇ, ਉਨਾ ਸਾਨੂੰ ਗਰੀਬ ਜਨਤਾ ਨੂੰ ਫਾਇਦਾ ਹੈ। ਬਹੁਤ ਵਧੀਆ ਬਾਈ ਨਰਿੰਦਰ ਮੋਦੀ ਦੀਆਂ ਜੋ ਸਕੀਮਾਂ ਨੇ, ਬਹੁਤ ਵਧੀਆ। ਮੈਂ ਤਾਂ ਗਰੀਬ ਜਨਤਾ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਭਾਰਤੀ ਜਨਤਾ ਪਾਰਟੀ ਨਾਲ, ਨਰਿੰਦਰ ਬਾਈ ਮੋਦੀ ਨਾਲ ਜੁੜੋ। ਜਿਵੇਂ ਹਰਿਆਣੇ 'ਚ ਸਕੀਮਾਂ ਆ ਰਹੀਆਂ ਨੇ, ਇਸੇ ਤਰ੍ਹਾਂ ਪੰਜਾਬ 'ਚ ਮਿਲਣ, ਪੰਜਾਬ 'ਚ ਸਰਕਾਰ ਬੀਜੇਪੀ ਦੀ ਲਿਆਈਏ।
ਕਹਿੰਦੇ ਘੱਗੇ ਪਿੰਡ ਦੇ ਜਾਂ ਹੋਰ ਵੀ ਪਿੰਡ 'ਚ ਆਪਣੇ ਨਾਲ ਜੁੜਦੇ ਨੇ, ਉਹਨਾਂ ਨਾਲ ਵੀ ਲੋਕ ਇੱਥੇ ਆਏ ਹੋਏ ਨੇ, ਉਹਨਾਂ ਨੂੰ ਵੀ ਕਾਫੀ ਸਮੱਸਿਆ ਨੇ, ਜਿਵੇਂ ਪੈਨਸ਼ਨ ਨੂੰ ਲੈ ਕੇ ਲਾ ਲਈਏ ਜਾਂ ਆਵਾਸ ਯੋਜਨਾ ਨੂੰ ਲੈ ਕੇ ਲਾ ਲਈਏ ਜਾਂ ਮੈਡੀਕਲ ਸਹੂਲਤਾਂ ਨੂੰ ਲੈ ਕੇ ਕਾਫੀ ਪ੍ਰੋਬਲਮ ਆਈਆਂ ਹੋਈਆਂ ਨੇ। ਸੋ ਆਪਾਂ ਮਾਤਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ, ਕੀ ਨਾਂ ਹੈ ਆਪਣਾ?
ਮੇਰਾ ਨਾਂ ਹੈ ਆਪਣਾ ਬਲਵਿੰਦਰ ਕੌਰ।
ਅੱਛਾ, ਕਿਹੜੇ ਪਿੰਡੋਂ ਆਏ ਹੋ ਤੁਸੀਂ? ਇਸੇ ਪਿੰਡ ਦੇ?
ਘੱਗੇ ਦੇ ਆ ਅਸੀਂ।
ਤੇ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ?
ਮੇਰੀ ਪਿਲਸਣ ਨਹੀਂ ਲੱਗੀ ਕੋਈ ਵੀ, ਲੱਗੀ ਏ ਤੇ ਆਈ ਕੋਈ ਨਹੀਂ ਖਾਤੇ 'ਚ।
ਅੱਛਾ, ਪੈਨਸ਼ਨ ਤੁਹਾਡੀ ਲੱਗੀ ਹੋਈ ਹੈ, ਖਾਤੇ 'ਚ ਹਜੇ ਤੱਕ ਆਈ ਨਹੀਂ?
ਖਾਤੇ 'ਚ ਅਜੇ ਤੱਕ।
ਟਾਈਮ ਹੋ ਗਿਆ?
12ਵੇਂ ਮਹੀਨੇ ਦੀ ਲੱਗੀ ਏ।
12ਵੇਂ ਮਹੀਨੇ ਦੀ ਲੱਗੀ ਹੋਈ ਹੈ।
ਹਾਂਜੀ, ਤੇ ਅਜੇ ਤੱਕ ਆਈ ਕੋਈ ਨਹੀਂ ਖਾਤੇ 'ਚ ਕੋਈ ਵੀ।
ਤੁਸੀਂ ਕਿਸੇ ਆਪਣੇ ਮੈਂਬਰ ਨੂੰ, ਪੰਚ ਸਰਪੰਚ ਜਿਵੇਂ ਹੋ ਗਏ, ਜਾਂ ਬੈਂਕ 'ਤੇ ਜਾ ਕੇ ਤੁਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੈ?
ਕੀਤੀ ਕਈਆਂ ਥਾਵਾਂ ਤੇ, ਕੋਈ ਨਹੀਂ ਦੱਸਿਆ ਕਿਸੇ ਨੇ ਨਾ ਮੈਨੂੰ।
ਠੀਕ ਹੈ, ਅੱਜ ਇਸੇ ਲਈ ਤੁਸੀਂ ਜੋ ਆਪਣੇ ਬੀਜੇਪੀ ਵੱਲੋਂ ਜੋ ਇੱਥੇ ਲਗਾਇਆ ਗਿਆ ਹੈ, ਕੈਂਪ ਲਗਾਇਆ ਗਿਆ, ਉਹਦੇ ਤਹਿਤ ਤੁਸੀਂ ਅੱਜ ਇੱਥੇ ਪਹੁੰਚੇ ਹੋ ਪਤਾ ਕਰਨ ਲਈ?
ਮੈਂ ਪਤਾ ਕਰਨ ਆਈ ਹਾਂ ਵੀ ਇੱਥੇ ਪਰ ਪਤਾ ਲੱਗ ਜੇ ਮੇਰੇ ਵੀ ਖਾਤੋਂ ਨਹੀਂ ਆਈ ਕੋਈ ਪਿਲਸਣ।
ਠੀਕ ਹੈ, ਸੋ ਇਹ ਮਾਤਾ ਦਾ ਕਹਿਣਾ ਕਿ ਮੇਰੀ ਪੈਨਸ਼ਨ ਜੋ ਹੈ ਵੀ ਲੱਗੀ ਹੋਈ ਹੈ, ਵੀ ਹਲੇ ਤੱਕ ਜੋ ਬੈਂਕ 'ਚ ਹੈ ਕਿ ਮੇਰੀ ਪੈਨਸ਼ਨ ਨਹੀਂ ਪਈ। ਜੋ ਇੱਥੇ ਬੀਜੇਪੀ ਪਾਰਟੀ ਵੱਲੋਂ ਜੋ ਕਹਿ ਦਈਏ ਆਪਾਂ ਕੈਂਪ ਲੱਗੇ ਹੋਏ ਨੇ, ਉਹ ਕੈਂਪ 'ਚ ਇਹ ਇੱਥੇ ਪਤਾ ਕਰਨ ਆਏ ਨੇ। ਆਪਣਾ?
ਨੀਲਮ।
ਠੀਕ ਹੈ, ਅੱਛਾ, ਬੀਜੇਪੀ ਪਾਰਟੀ ਵੱਲੋਂ ਇੱਥੇ ਕੈਂਪ ਲੱਗਿਆ, ਤੁਹਾਨੂੰ ਕਿਹੜੀ ਕਿਹੜੀ ਮਤਲਬ ਪ੍ਰੋਬਲਮ ਆ ਰਹੀ ਹੈ ਜੋ ਇੱਥੇ ਤੁਸੀਂ ਅੱਜ ਆਏ ਹੋ?
ਅੱਜ 5 ਲੱਖ ਵਾਲਾ ਕਾਰਡ ਬਣਵਾਉਣਾ, ਬਹੁਤ ਵਧੀਆ ਸਹੂਲਤ ਕਰੀ ਆ ਗਰੀਬਾਂ ਵਾਸਤੇ।
ਠੀਕ ਹੈ, ਤੁਹਾਡਾ ਪਹਿਲਾਂ 5 ਲੱਖ ਦਾ ਕਾਰਡ ਨਹੀਂ ਬਣਿਆ ਹੋਇਆ ਸੀ?
ਨਹੀਂ ਬਣਿਆ ਹੋਇਆ ਸੀ।
ਠੀਕ ਹੈ, ਉਹ 5 ਲੱਖ ਦਾ ਕਾਰਡ ਤੁਸੀਂ ਬਣਵਾਉਣ ਆ ਰਹੇ ਹੋ ਨਾ?
ਹਾਂਜੀ।
ਤਾਂ ਕਿ ਗਰੀਬਾਂ ਨੂੰ ਜੋ ਕਹਿ ਦਈਏ ਆਪਾਂ ਤੁਹਾਨੂੰ ਵੀ ਸਹੂਲਤਾਂ ਇਹ ਚੀਜ਼ਾਂ ਦੀ ਮਿਲ ਸਕਣ।
ਹਾਂਜੀ, ਬਹੁਤ ਵਧੀਆ।
ਕਿਉਂਕਿ ਡਾਕਟਰ ਆਪਾਂ ਕਹਿ ਦਈਏ ਇਲਾਜ ਲਈ ਕਾਫੀ ਪੈਸੇ ਮੰਗਦੇ ਨੇ, ਹੈਨਾ?
ਹਾਂਜੀ, ਬਹੁਤ ਮੰਗਦੇ।
ਰਿਪੋਰਟਾਂ ਵੀ ਬਹੁਤ ਮਹਿੰਗੀਆਂ ਹੁੰਦੀਆਂ ਨੇ, ਉਹਦੇ ਲਈ ਤੁਸੀਂ ਆਪਣਾ
ਹਾਂਜੀ।